ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਪੌਦਿਆਂ ਬਾਰੇ ਦੱਸਣ ਜਾ ਰਹੇ ਹਾਂ ਜੋ ਘਰਾਂ ਦੇ ਵਿੱਚ ਨਹੀਂ ਲਗਾਉਣੇ ਚਾਹੀਦੇ, ਕਿਉਂਕਿ ਇਹਨਾਂ ਪੌਦਿਆਂ ਦੇ ਨੇੜੇ ਸੱਪ ਜਲਦੀ ਆ ਜਾਂਦੇ ਨੇ। ਇਹਨਾਂ ਪੌਦਿਆਂ ਦੇ ਵਿੱਚੋਂ ਸਾਈਪਰਸ ਦਾ ਪੌਦਾ ਸਭ ਤੋਂ ਉੱਪਰ ਹੈ। ਇਹ ਇੱਕ ਸੁੰਦਰ ਤੇ ਸੰਘਣਾ ਪੌਦਾ ਹੈ ਜਿਸ ਨੂੰ ਲੋਕ ਅਕਸਰ ਸਜਾਵਟੀ ਪੌਦੇ ਵਜੋਂ ਬਰਤਨਾਂ ਜਾਂ ਬਗੀਚਿਆਂ ਦੇ ਵਿੱਚ ਲਗਾਉਂਦੇ ਨੇ, ਪਰ ਇਸ ਦੇ ਸੰਘਣੇ ਪੱਤਿਆਂ ਕਾਰਨ ਸੱਪ ਇਸ ਨੂੰ ਬਹੁਤ ਪਸੰਦ ਕਰਦੇ ਨੇ। ਇਸ ਪੌਦੇ ਵਿੱਚ ਸੱਪ ਆਸਾਨੀ ਨਾਲ ਲੁਕ ਸਕਦੇ ਨੇ। ਨਿੰਬੂ ਦੇ ਪੌਦੇ ਦੀਆਂ ਟਾਹਣੀਆਂ ਵਧੇਰੇ ਹੁੰਦੀਆਂ ਨੇ, ਜਿਸ ਕਾਰਨ ਇਹ ਪੌਦਾ ਸੰਘਣਾ ਵੀ ਹੋ ਜਾਂਦਾ ਹੈ। ਇਸ ਦੇ ਸੰਘਣੇ ਪੱਤਿਆਂ ਕਾਰਨ ਚੂਹੇ, ਸੱਪ ਅਤੇ ਹੋਰ ਕੀੜੇ ਇਸ ਦੇ ਨੇੜੇ ਹੀ ਆਪਣਾ ਘਰ ਬਣਾ ਲੈਂਦੇ ਨੇ। ਇਹ ਪੌਦਾ ਘਰ ਦੇ ਅੰਦਰ ਸੱਪਾਂ ਅਤੇ ਕੀੜੇ ਮਕੌੜਿਆਂ ਦੇ ਆਉਣ ਦੀ ਸੰਭਾਵਨਾ ਨੂੰ ਵਧਾਉਂਦਾ ਹੈ। ਇਸ ਲਈ ਇਸ ਨੂੰ ਘਰ ਦੇ ਆਲੇ ਦੁਆਲੇ ਨਹੀਂ ਲਗਾਉਣਾ ਚਾਹੀਦਾ। ਚਮੇਲੀ ਦੇ ਚਿੱਟੇ ਸੁਗੰਧ ਵਾਲੇ ਫੁੱਲ ਹੁੰਦੇ ਨੇ, ਪਰ ਇਸ ਦੀਆਂ ਟਾਹਣੀਆਂ ਵੀ ਜ਼ਿਆਦਾ ਹੁੰਦੀਆਂ ਨੇ, ਜਿਸ ਕਾਰਨ ਇਹ ਪੌਦਾ ਸੰਘਣਾ ਹੁੰਦਾ ਹੈ। ਇਸ ਸੰਘਣੇ ਪੌਦੇ ਵਿੱਚ ਸੱਪ, ਬਿੱਛੂ ਅਤੇ ਹੋਰ ਕੀੜੇ ਆਸਾਨੀ ਨਾਲ ਲੁਕ ਸਕਦੇ ਨੇ। ਇਸ ਲਈ ਇਸ ਨੂੰ ਵੀ ਘਰ ਦੇ ਵਿੱਚ ਨਹੀਂ ਲਗਾਉਣਾ ਚਾਹੀਦਾ। ਲੌਂਗ ਦੀ ਖੁਸ਼ਬੂ ਇੰਨੀ ਤੀਬਰ ਹੁੰਦੀ ਹੈ ਕਿ ਸੱਪਾਂ ਨੂੰ ਆਕਰਸ਼ਿਤ ਕਰਦੀ ਹੈ। ਇਸ ਲਈ ਇਸ ਨੂੰ ਵੀ ਘਰ ਵਿੱਚ ਕਿਸੇ ਘੜੇ ਜਾਂ ਬਗੀਚੇ ਵਿੱਚ ਨਹੀਂ ਲਗਾਉਣਾ ਚਾਹੀਦਾ, ਨਹੀਂ ਤਾਂ ਇਸ ਦੇ ਆਲੇ ਦੁਆਲੇ ਸੱਪ ਆਪਣਾ ਘਰ ਬਣਾ ਸਕਦੇ ਨੇ। ਚੰਦਨ ਦੀ ਠੰਡਕ ਅਤੇ ਖੁਸ਼ਬੂ ਸੱਪਾਂ ਨੂੰ ਆਕਰਸ਼ਿਤ ਕਰਦੀ ਹੈ। ਇਸ ਦਾ ਪੌਦਾ ਬਹੁਤ ਹੀ ਉੱਚਾ ਅਤੇ ਸ਼ਾਨਦਾਰ ਹੁੰਦਾ ਹੈ, ਜਿਸ ਕਾਰਨ ਸੱਪ ਇਸ ਦੇ ਆਲੇ ਦੁਆਲੇ ਆਪਣਾ ਘਰ ਬਣਾ ਲੈਂਦੇ ਨੇ। ਇਸ ਲਈ ਇਸ ਨੂੰ ਵੀ ਆਪਣੇ ਘਰ ਦੇ ਆਲੇ ਦੁਆਲੇ ਨਹੀਂ ਲਗਾਉਣਾ ਚਾਹੀਦਾ।